ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਬਣਾਇਓ। ਸਾਧ ਸੰਗਤ ਜੀ, ਅੱਜ ਗੁਰੂ ਸਾਹਿਬ ਪੰਜਵੇਂ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਪੂਰੀ ਦੁਨੀਆ ਦੇ ਵਿੱਚ ਮਨਾਇਆ ਜਾ ਰਿਹਾ ਹੈ। ਸ਼ਹੀਦਾਂ ਦੇ ਸਰਤਾਜ ਕਿਹਾ ਜਾਂਦਾ ਹੈ। ਸੋ ਅੱਜ ਉਹਨਾਂ ਦੀ ਜਿਹੜੀ ਵਸਾਈ ਹੋਈ ਨਗਰੀ ਹੈ, ਇਹ ਉਹ ਸਥਾਨ ਹੈ ਜਿੱਥੋਂ ਦਾ ਨਿਰਮਾਣ ਗੁਰੂ ਸਾਹਿਬ ਨੇ ਆਪ ਕਰਵਾਇਆ ਸੀਗਾ। ਦੁਨੀਆ ਦਾ ਸਭ ਤੋਂ ਵਿਸ਼ਾਲ ਸਰੋਵਰ ਇੱਥੇ ਮੌਜੂਦ ਹੈ। ਗੁਰੂ ਸਾਹਿਬ ਨੇ ਆਪ ਇਹ ਜ਼ਮੀਨ ਖਰੀਦ ਕੇ ਇੱਥੋਂ ਦਾ ਨਿਰਮਾਣ ਕਰਾਇਆ ਸੀਗਾ। ਸੋ ਅੱਜ ਤੁਸੀਂ ਪਹਿਲਾਂ ਉਤਸ਼ਾਹ ਦੇਖੋ ਸੰਗਤ ਦਾ, ਤੇ ਨਾਲ ਦੇ ਨਾਲ ਪਹਿਲਾਂ ਇਹ ਤਸਵੀਰਾਂ ਤੁਸੀਂ ਦੇਖੋ ਕਿਸ ਤਰੀਕੇ ਨਾਲ ਇਹ ਛੋਟਾ ਜਿਹਾ ਜਿਹੜਾ ਬੱਚਾ ਅੱਜ ਸਿੰਘ ਸੱਜ ਕੇ ਇੱਥੇ ਪਹੁੰਚਿਆ ਗੁਰੂ ਸਾਹਿਬ ਦੇ ਦਰਸ਼ਨ ਕਰਨ, ਨਾਲ ਪਰਿਵਾਰ ਹੈ। ਅਹ ਪਹਿਲਾਂ ਤਾਂ ਗੱਲਬਾਤ ਕਰਾਂਗੇ। ਖਾਲਸਾ ਜੀ, ਪਹਿਲਾਂ ਫਤਿਹ ਦੀ ਸਾਂਝ ਪਾਈਏ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਜੀ, ਕੀ ਨਾਮ ਹੈ ਤੇ ਕਿੱਥੋਂ ਆਏ ਹੋ?
ਆਪਣਾ ਪਿੰਡ ਕਲੇਰ ਆ ਜੀ ਤੇ ਪ੍ਰਭਜੀਤ ਸਿੰਘ ਖਾਲਸਾ ਮੇਰਾ ਨਾਮ ਹੈ ਜੀ। ਹਾਂਜੀ।
ਤੇ ਬਾਬਾ ਜੀ, ਕਿੰਨੀ ਕੁ ਉਮਰ ਆ ਬੱਚੇ ਦੀ? ਬੜੇ ਵਧੀਆ ਤੁਸੀਂ ਇਹਨੂੰ ਸਜਾਇਆ।
ਇਹਦੀ ਇੱਕ ਸਾਲ ਹੈਗੀ ਉਮਰ, ਇਹ ਬੇਟੀ ਆ।
ਅੱਛਾ, ਇੱਕ ਸਾਲ ਹੋ ਅੱਛਾ, ਬੇਟੀ ਹੈ, ਕੀ ਬਾਤ ਹੈ।
ਹਾਂਜੀ।
ਤੇ ਬਚਪਨ 'ਚ ਬਾਬਾ ਜੀ ਸਜਾਤਾ ਸਿੰਘ ਫਿਰ ਇਹਨੂੰ?
ਹਾਂਜੀ, ਇਹ ਮੈਂ ਬੇਟੀ ਨਾਲ ਗੋਦ ਲਈ ਹੋਈ ਹੈ।
ਅੱਛਾ, ਗੋਦ ਲਈ ਹੈ ਬੇਟੀ।
ਹਾਂਜੀ, ਤੇ ਇਹਨੂੰ ਸ਼ੌਂਕ ਹੈ ਇਹਨੂੰ ਦਮਾਲਾ ਬੰਨ੍ਹਣ ਦਾ।
ਅੱਛਾ
ਹੁਣ ਤੋਂ ਹੀ ਉਹ ਸ਼ੋ ਬੇਟੇ ਵੱਲ ਵੇਖ ਕੇ ਇਹ ਵੀ ਦਮਾਲਾ ਬੰਨ੍ਹਣਾ ਚਾਹੁੰਦੀ, ਤਾਂ ਕਰਕੇ ਇਹਨੂੰ ਬੰਨ੍ਹ ਕੇ ਲਿਆਈਦਾ ਜੀ।
ਅੱਛਾ, ਇਹਨੂੰ ਸ਼ੌਂਕ ਹੈ, ਬੇਟਿਆ ਬੰਦਾ ਤੇ ਉਹਦੇ ਵੱਲ ਦੇਖ ਰਹੇ।
ਹਾਂਜੀ, ਹੁਣ ਤੋਂ ਹੀ ਸ਼ੌਂਕ ਹੈ, ਤਾਂਹੀਓ ਕਰਕੇ ਜਿਸ ਤਰ੍ਹਾਂ ਸਜਾਤਾ ਇਸ ਤਰ੍ਹਾਂ ਹੀ ਆ ਕੇ ਇਹਨੇ ਉਤਾਰਨਾ ਵਾ, ਇਸ ਤਰ੍ਹਾਂ ਹੱਥ ਮਾਰ ਕੇ ਲਾਹੁਣਾ ਨਹੀਂ ਹੈਗਾ ਜੀ।
ਅੱਛਾ, ਕੀ ਬਾਤ ਹੈ।
ਹਾਂਜੀ।
ਇਹ ਸ਼ਾਇਦ ਗੁਰੂ ਸਾਹਿਬ ਜਦੋਂ ਕਿਰਪਾ ਕਰਦੇ ਆ ਫਿਰ ਆਪੇ ਹੀ ਮੈਨੂੰ ਲੱਗਦਾ ਸ਼ੌਂਕ ਪੈ ਜਾਂਦਾ।
ਹਾਂਜੀ ਹਾਂਜੀ, ਮਹਾਰਾਜ ਦੀ ਕਿਰਪਾ ਦੇ ਨਾਲ ਹੀ ਇਹ ਜੋ ਕੁਛ ਇਹ ਆਪਣੇ ਆਪ ਹੀ ਕਰਨ ਲਈ ਜੀ।
ਹੂੰ ਬਾਬਾ ਜੀ, ਲੱਗਦਾ ਨਹੀਂ ਜਿਸ ਤਰੀਕੇ ਨਾਲ ਤਿਆਰ ਹੋਈ, ਅੱਜ ਕੱਲ੍ਹ ਲੋਕੀ ਕਹਿੰਦੇ ਧੀਆਂ ਸਾਡੀਆਂ ਸੁਰੱਖਿਅਤ ਨਹੀਂ ਆ, ਤੇ ਜੇਕਰ ਇਸ ਤਰੀਕੇ ਨਾਲ ਬੱਚੀਆਂ ਹੁਣ ਤੋਂ ਹੀ ਆਪਣੇ ਧਰਮ ਨਾਲ ਜੁੜੀਆਂ ਹੋਣ, ਗੁਰੂ ਸਾਹਿਬ ਨਾਲ ਜੁੜੀਆਂ ਹੋਣ, ਤੇ ਹਿੰਮਤ ਇੰਨੀ ਕੁ ਹੁੰਦੀ ਆ, ਮੈਨੂੰ ਨਹੀਂ ਲੱਗਦਾ ਫਿਰ ਕੋਈ ਬਾਹਰਲਾ ਵਿਅਕਤੀ ਜਿਹੜਾ ਇਹਨਾਂ ਦੀ ਸੁਰੱਖਿਆ ਦਾ ਘਾਣ ਕਰ ਸਕਦਾ।
ਇਹ ਸਾਰੀ ਮਾਪਿਆਂ 'ਤੇ ਗੱਲ ਆਉਂਦੀ ਹੈ, ਜੇ ਆਪਾਂ ਸਿੱਖਿਆ ਦੇਵਾਂਗੇ ਧੀਆਂ ਨੂੰ ਤਾਂ ਧੀਆਂ ਇਸ ਤਰ੍ਹਾਂ ਹੀ ਤਿਆਰ ਹੋ ਕੇ ਰਹਿਣਗੀਆਂ। ਜੇ ਆਪਾਂ ਧੀਆਂ ਨੂੰ ਸਿੱਖਿਆ ਚੰਗੀ ਦੇਵਾਂਗੇ ਤਾਂ ਚੰਗੀ ਸਿੱਖਿਆ ਦੇ ਨਾਲ ਹੀ ਇਸ ਤਰ੍ਹਾਂ ਪਾਰ ਕੰਮ ਚੱਲੂਗਾ।
ਬਾਬਾ ਜੀ, ਤੁਸੀਂ ਆਪ ਵੀ ਅੱਜ ਸ਼ਸਤਰ ਧਾਰਨ ਕੀਤਾ, ਲੇਕਿਨ ਸ਼ਸਤਰ ਦੇ ਉੱਪਰ ਅੱਜ ਕਈ ਜਿਹੜੇ ਲੋਕ ਨੇ ਸਵਾਲ ਖੜੇ ਕਰ ਦਿੰਦੇ ਆ, ਕਈ ਜਗ੍ਹਾ ਤੇ ਪਾਬੰਦੀਆਂ ਲੱਗ ਜਾਂਦੀਆਂ ਨੇ ਜਦੋਂ ਇਸ ਤਰੀਕੇ ਦੇ ਨਾਲ। ਕੀ ਸੁਨੇਹਾ ਹੈ? ਕਿਉਂਕਿ ਸ਼ਸਤਰ ਦੀ ਬਹੁਤ ਵੱਡੀ ਮਹੱਤਤਾ, ਸ਼ਸਤਰਾਂ ਨੂੰ ਪੀਰ ਕਿਹਾ ਗਿਆ, ਤੇ ਕੀ ਅੱਜ ਸ਼ਸਤਰਾਂ ਦੀ ਮਹੱਤਤਾ ਹੈ ਜਿਹੜੀ ਨੌਜਵਾਨਾਂ ਨੂੰ ਕਿਤੇ ਨਾ ਕਿਤੇ ਸਮਝਣ ਦੀ ਲੋੜ ਹੈ? ਜੇਕਰ ਧਾਰਨ ਕਰਨਾ ਕੀ ਮਰਿਆਦਾ ਹੁੰਦੀ ਹੈ ਤੇ ਕਿੱਥੇ ਸ਼ਸਤਰ ਦਾ ਇਸਤੇਮਾਲ ਕਰਨਾ ਹੈ, ਇਹ ਕੀ ਮਰਿਆਦਾ ਹੈ?
ਸ਼ਸਤਰ ਆਪਾਂ ਅੰਮ੍ਰਿਤਧਾਰੀ, ਆਪਾਂ ਅੰਮ੍ਰਿਤ ਛਕ ਕੇ ਫੇਰ ਹੀ ਆਪਾਂ ਸ਼ਸਤਰਧਾਰੀ ਬਣ ਸਕਦੇ ਹਾਂ।
ਹੂੰ
ਆਪਾਂ ਉਸ ਤਰ੍ਹਾਂ ਸ਼ਸਤਰ ਨਹੀਂ ਰੱਖ ਸਕਦੇ। ਅੰਮ੍ਰਿਤ ਛਕਾਂਗੇ, ਸ਼ਸਤਰ ਰੱਖਣ ਦੀ ਆਪਾਂ ਨੂੰ ਆਗਿਆ ਵਾ, ਆਪਾਂ ਸ਼ਸਤਰ ਜਿਸ ਤਰ੍ਹਾਂ ਮਰਜ਼ੀ ਰੱਖ ਸਕਦੇ ਹਾਂ।
ਹੂੰ ਸੋ ਬਿਲਕੁਲ ਤੁਸੀਂ ਦੇਖੋ ਹੋਰ ਵੀ ਜਿਹੜੇ ਇੱਥੇ ਸਿੰਘ ਸਾਹਿਬਾਨ ਪਹੁੰਚੇ ਨੇ। ਬਾਬਾ ਜੀ, ਪਹਿਲਾਂ ਫਤਿਹ ਦੀ ਸਾਂਝ ਪਾਈਏ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਬਾਬਾ ਜੀ, ਕਿੱਥੋਂ ਆਏ ਹੋ?
ਆਪਾਂ ਚੱਬੇ ਪਿੰਡ ਤੋਂ।
ਤੇ ਬਾਬਾ ਜੀ, ਅੱਜ ਪਹੁੰਚੇ ਹੋ ਪਰਿਵਾਰ ਸਮੇਤ, ਧੀਆਂ ਨੂੰ ਤੁਸੀਂ ਅੱਜ ਇੱਥੇ ਲੈ ਕੇ ਆਏ ਹੋ, ਤੇ ਕੀ ਮਹਿਸੂਸ ਕਰਦੇ ਹੋ ਜਦੋਂ ਇੰਨੀ ਸੰਗਤ ਦੇਖਦੇ ਹੋ ਗੁਰੂ ਸਾਹਿਬ ਦੇ ਦਰ ਤੇ, ਕਿਉਂਕਿ ਜਗ੍ਹਾ ਹੋਵੇ ਜਿੱਦਾਂ ਬਾਬਾ ਜੀ ਨੇ ਆਪ ਵਸਾਈ ਹੈ?
ਹਾਂਜੀ ਹਾਂਜੀ, ਬਹੁਤ ਵਧੀਆ ਲੱਗਦਾ ਸੰਗਤ ਵੇਖ ਕੇ, ਬੜਾ ਵਧੀਆ ਲੱਗਦਾ ਕਿ ਗੁਰੂ ਅਰਜਨ ਦੇਵ ਜੀ ਦਾ ਅੱਜ ਪ੍ਰਕਾਸ਼ ਪੁਰਬ ਵੀ ਹੈਗਾ, ਬਹੁਤ ਵਧੀਆ ਲੱਗਦਾ ਵੇਖ ਕੇ ਸੰਗਤ ਵਿੱਚ।
ਹੂੰ ਹੂੰ ਹੂੰ
ਆਪਾਂ ਤਾਂ ਆਮ ਤੌਰ 'ਤੇ ਸਾਨੂੰ ਪਤਾ ਹੀ ਨਹੀਂ ਸੀ, ਇੱਥੇ ਮੱਥਾ ਟੇਕਣ ਆਏ ਸੀ, ਬੱਚਿਆਂ ਨੂੰ ਮੱਥਾ ਟੇਕਾ ਕੇ ਲਿਆਈਏ ਬਸ।
ਹੂੰ ਹੂੰ ਤੇ ਬੱਚਿਆਂ 'ਚ ਉਤਸ਼ਾਹ ਪੂਰਾ ਹੈ।
ਬੱਚਾ ਦਾ ਉਤਸ਼ਾਹ ਪੂਰਾ, ਇਹ ਟਿਕਦੇ ਨਹੀਂ ਘਰੇ, ਐਤਵਾਰ ਹੁੰਦਾ ਕਹਿੰਦਾ ਗੁ- ਗੁਰਦੁਆਰੇ ਜਾਣਾ ਬਸ।
ਹੂੰ ਤੇ ਬਾਬਾ ਜੀ, ਇੱਥੋਂ ਦਰ ਤੋਂ ਕਹਿੰਦੇ ਜੋ ਕੋਈ ਸੰਗਤ ਮੰਗਦੀ ਹੈ ਸਭ ਮਿਲਦਾ ਇੱਥੋਂ, ਸ਼ਰਧਾ ਹੋਣੀ ਚਾਹੀਦੀ ਹੈ।
ਸ਼ਰਧਾ ਹੋਣੀ ਚਾਹੀਦੀ ਪੂਰੀ। ਹਾਂ ਬਸ ਸ਼ਰਧਾ ਹੋਣੀ ਚਾਹੀਦੀ, ਸਭ ਕੁਝ ਮਿਲਦਾ ਗੁਰੂ ਘਰ, ਕੋਈ ਥੋੜ ਨਹੀਂ ਹੈਗੀ।
ਹਾਂਜੀ, ਸਭ ਕੁਝ ਮਿਲਦਾ। ਹੂੰ ਸ਼ਾਇਦ ਆਪਣੀ ਨੀਤ ਦੇ ਵਿੱਚ ਫਰਕ ਹੋ ਸਕਦਾ, ਗੁਰੂ ਸਾਹਿਬ ਦੇ ਦੇਣ 'ਚ ਕੋਈ ਫਰਕ ਨਹੀਂ ਹੈ।
ਕੋਈ ਕੋਈ ਫਰਕ ਨਹੀਂ ਹੈ।
ਕੀ ਕਹਿਣਾ ਚਾਹੁੰਦੇ ਹੋ, ਅੱਜ ਧੀਆਂ ਨੂੰ ਲੈ ਕੇ ਪਹੁੰਚੇ ਹੋ, ਦਿਹਾੜਾ ਬਹੁਤ ਵੱਡਾ ਹੈ, ਜਿਹੜੇ ਗੁਰੂ ਸਾਹਿਬ ਨੇ ਧਰਤੀ ਇਹ ਵਸਾਈ ਹੈ, ਜਿਹੜਾ ਸਥਾਨ ਹੈ ਗੁਰੂ ਸਾਹਿਬ ਦੀ ਧਰਤੀ ਹੈ ਤੇ ਸਰੋਵਰ ਦਾ ਨਿਰਮਾਣ ਉਹਨਾਂ ਨੇ ਕਰਾਇਆ, ਸਭ ਤੋਂ ਵਿਸ਼ਾਲ ਸਰੋਵਰ ਹੈ, ਸੰਗਤ ਬਹੁਤ ਵੱਡੀ ਗਿਣਤੀ ਦੇ ਵਿੱਚ ਆ ਰਹੀ ਹੈ, ਕੀ ਕੁਝ ਮਹਿਸੂਸ ਕੀਤਾ ਜਦੋਂ ਗੁਰੂ ਸਾਹਿਬ ਦੇ ਦਰ ਤੇ ਆਏ ਹੋ?
ਵਧੀਆ ਮਹਿਸੂਸ ਹੁੰਦਾ ਵਾ ਕਿ ਸਾਨੂੰ ਇਸ ਲਾਇਕ ਸਮਝਿਆ ਕਿ ਅਸੀਂ ਅੱਜ ਦੇ ਦਿਨ ਆਏ ਹਾਂ, ਇੱਥੇ ਮੱਥਾ ਟੇਕਿਆ ਵਾ ਤਾਂ ਅਸੀਂ ਬਹੁਤ ਕਰਮਾਂ ਭਾਗਾਂ ਵਾਲੇ ਹਾਂ ਅੱਜ ਅਸੀਂ ਇੱਥੇ ਆ ਕੇ ਦਰਸ਼ਨ ਕੀਤੇ ਆ, ਨਾਲੇ ਸੰਗਤ ਦੇ ਦਰਸ਼ਨ ਕੀਤੇ ਆ।
ਗੁਰੂ ਮਹਾਰਾਜ ਜਿਹਨੂੰ ਲੈ ਕੇ ਆ ਸਕੇ ਉਹੀ ਆ ਸਕਦਾ, ਜਿਹਨੂੰ ਹੁਕਮ ਹੋਵੇ ਉਹੀ ਆ ਸਕਦਾ।
ਬਸ ਬਾਬਾ ਜੀ ਨੇ ਕਿਰਪਾ ਕੀਤੀ, ਅਸੀਂ ਇਸ ਲਾਇਕ ਬਣਾਇਆ ਕਿ ਅਸੀਂ ਇੱਥੇ ਆਏ ਹਾਂ।
ਸੋ ਬਿਲਕੁਲ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਉੱਥੇ ਜਿਹੜੀ ਸੇਵਾ ਚੱਲ ਰਹੀ ਹੈ ਜਲ ਦੀ, ਕਿਸ ਤਰੀਕੇ ਨਾਲ ਜਿਹੜੀ ਇੱਥੇ ਛੋਟੇ ਛੋਟੇ ਬੱਚੇ ਨੇ ਜਲ ਦੀ ਸੇਵਾ ਨਿਭਾ ਰਹੇ ਨੇ, ਨਾਲ ਮਾਤਾਵਾਂ ਬਜ਼ੁਰਗ ਲੱਗੀਆਂ ਹੋਈਆਂ ਨੇ। ਸੋ ਅੱਜ ਚਾਰ ਸੌ ਬਾਹਠਵਾਂ ਜਿਹੜਾ ਪ੍ਰਕਾਸ਼ ਪੁਰਬ ਮਨਾਇਆ ਜਾ ਰਿਹਾ। ਮਾਤਾ ਜੀ ਸਤਿ ਸ਼੍ਰੀ ਅਕਾਲ ਜੀ। ਮਾਤਾ ਜੀ ਸਤਿ ਸ਼੍ਰੀ ਅਕਾਲ। ਮਾਤਾ ਜੀ ਕਿਹੜੇ ਸ਼ਹਿਰ ਤੋਂ ਆਏ? ਇੱਥੋਂ ਹੀ ਹੋ?
ਅਸੀਂ ਗੰਗਾ ਨਗਰ।
ਗੰਗਾ ਨਗਰ, ਰਾਜ
ਗੰਗਾ ਨਗਰ ਤੋਂ ਆਏ ਹੋ,
ਹਾਂਜੀ,
ਰਾਜਸਥਾਨ ਤੋਂ
ਰਾਜਸਥਾਨ ਤੋਂ। ਕੀ ਬਾਤ ਹੈ।
ਹਾਂ।
ਮਾਤਾ ਜੀ ਪਹਿਲਾਂ ਵੀ ਇੱਥੇ ਆਏ ਹੋ ਕਿ ਕਿੱਦਾਂ ਦਰਸ਼ਨ ਕਰਨ ਪਹਿਲੀ ਵਾਰ?
ਇਹ ਸਾਡੇ ਫਤਿਹਾਬਾਦ ਪੇਕੇ ਰਹਿੰਦੇ ਸੀ।
ਫਤਿਹਾਬਾਦ।
ਹਾਂ, ਫਤਿਹਾਬਾਦ ਪੇਕੇ ਹਾਂਜੀ। ਇੱਥੇ ਮਿਲਣ ਗਿਲਣ ਆਉਂਦੇ ਸਾਂ, ਦਰਸ਼ਨ ਅੱਜ ਕੀਤੇ, ਅੱਗੇ ਵੀ ਇੱਕ ਵਾਰੀ ਕੀਤੇ ਸੀ।
ਤੇ ਅੱਜ ਦੇ ਮਾਤਾ ਜੀ ਭਾਗਾਂ ਵਾਲਾ ਦਿਨ ਹੈ, ਭਾਗਾਂ ਦੇ ਦਿਨ ਦਰਸ਼ਨ ਕਰਨ ਆਏ ਹੋ,
ਭਾਗਾਂ ਆਏ ਸੀ ਬਾਈ, ਛੁੱਟੀਆਂ ਸੀ ਨਾ ਬੱਚਿਆਂ ਨੂੰ, ਕਹਿੰਦੇ ਚਲੋ।
ਕੀ ਮਹਿਸੂਸ ਕੀ ਕੀਤਾ ਮਾਤਾ ਜੀ ਇੱਥੇ ਆ ਕੇ ਦਰ ਤੇ? ਅੱਜ ਸੰਗਤਾਂ ਇੰਨੀਆਂ ਆਈਆਂ ਨੇ, ਸੀਸ ਝੁਕਾ ਰਹੀਆਂ ਨੇ, ਲੰਗਰ ਛਕ ਰਹੀਆਂ, ਕੀ ਮਹਿਸੂਸ ਕੀਤਾ?
ਬਹੁਤ ਵਾਹਿਗੁਰੂ ਦਾ ਸ਼ੁਕਰ ਹੈ, ਵਾਹਿਗੁਰੂ ਦਾ ਲੱਖ ਸ਼ੁਕਰ।
ਹੂੰ ਕੋਈ ਆਸ ਹੋਵੇ ਮਾਤਾ ਜੀ ਮਨ ਦੇ ਵਿੱਚ, ਮੁਰਾਦ ਹੋਵੇ ਜਿਹੜੀ ਬਾਬਾ ਜੀ ਦੇ ਦਰ ਤੋਂ ਮਿਲੀ ਹੋਵੇ?
ਬਾਬਾ ਜੀ ਨੇ ਪੂਰੀਆਂ ਕਰਨੀਆਂ, ਉਹਨਾਂ ਨੇ ਪੂਰੀਆਂ ਕਰਨੀਆਂ। ਆਜ ਕਰਨ ਉਹੀ ਕਰ ਉਹੀ ਕਰੇਗਾ, ਗਰੀਬੀ ਸਾਡੀ ਉਹਨੇ ਦੂਰ ਕਰਨੀ ਬਾਬਾ ਨਾਨਕ ਨੇ।
ਹੂੰ ਭਾਜੀ ਇੰਨੀ ਦੂਰੋਂ ਆਏ ਹੋ, ਨਾਲ ਮਾਤਾ ਜੀ ਨੂੰ ਲੈ ਕੇ ਆਏ ਹੋ ਤੇ ਇੰਨੀ ਸੰਗਤ ਹੈ, ਨੌਜਵਾਨ ਆਈ ਨਾ ਕਿਤੇ ਨਾ ਕਿਤੇ ਜਦੋਂ ਇਦਾਂ ਗੁਰੂ ਘਰ ਆਉਂਦੇ ਨੇ ਤੇ ਕੀ ਮਹਿਸੂਸ ਕਰਦੇ ਹੋ, ਕਿਉਂਕਿ ਅੱਜ ਤੇ ਦਿਹਾੜਾ ਹੀ ਬੜਾ ਵੱਡਾ ਹੈ, ਤੋਂ ਪਰਿਵਾਰ ਨਾਲ ਪਹੁੰਚੇ ਹੋ?
ਵੀਰੇ ਬਹੁਤ ਵਧੀਆ ਦਿਨ ਹੈਗਾ, ਨਾਲੇ ਆਪਣੇ ਚੰਗਾ ਹੀ ਫੀਲ ਹੁੰਦਾ ਆ।
ਹੂੰ
ਬਾਕੀ ਰੱਬ ਨਾਲ ਜੁੜਿਆ ਰਹੇ ਬੰਦਾ, ਹੋਰ ਤਾਂ ਕੋਈ ਚਾਹੁੰਦਾ ਹੀ ਨਹੀਂ, ਉਹਦਾ ਆਸਰਾ ਹੀ ਆ ਜਿਹੜਾ ਹੈਗਾ।
ਹੂੰ ਹੂੰ ਤੇ ਅੱਜ ਤੁਸੀਂ ਮਤਲਬ ਮਾਤਾ ਜੀ ਦੀ ਉਮਰ ਇੰਨੀ ਹੋ ਗਈ, ਸਾਂਭਿਆ ਸੰਭਾਲ ਕਰਦੇ ਹੋ, ਨਾਲ ਦੇ ਨਾਲ ਦਰਸ਼ਨ।
ਅਸੀਂ ਆਏ ਅੱਗੇ ਲੰਘ
ਅਸੀਂ ਘਰਦਿਆਂ ਨਾਲ ਆਏ ਹਾਂ, ਘਰ ਦੇ ਉਹ ਗਾਂਹ ਲੰਘ ਗਏ,
ਅੱਛਾ
ਅੱਗੇ ਬੇਟੀਆਂ ਅੱਗੇ ਲੰਘ।
ਮਾਤਾ ਜੀ ਨੂੰ ਹੌਲੀ ਹੌਲੀ ਲੈ ਕੇ ਜਾਂਦੇ।
ਚਲੋ ਬਹੁਤ ਧੰਨਵਾਦ। ਸੋ ਇੱਧਰ ਵੀ ਤੁਸੀਂ ਦੇਖੋ ਕਿਸ ਤਰੀਕੇ ਨਾਲ ਜਿਹੜਾ ਵੀਲ ਚੇਅਰ ਤੇ ਬਿਠਾ ਕੇ, ਸੋ ਬਿਲਕੁਲ ਤੁਸੀਂ ਦੇਖੋ ਪਹਿਲਾਂ ਉੱਧਰ ਵੀ ਆਪਣੇ ਜਿਹੜੇ ਮਾਤਾ ਜੀ ਨੂੰ ਲੈ ਕੇ ਆਏ ਨੇ ਵੀਰ ਹੋਣੀ। ਸੋ ਕਿਤੇ ਨਾ ਕਿਤੇ ਸੰਗਤ ਬਹੁਤ ਵੱਡੀ ਗਿਣਤੀ ਵਿੱਚ ਅੱਜ ਪਹੁੰਚ ਰਹੀ ਹੈ, ਨੌਜਵਾਨ ਵੀਰ ਨੇ, ਬਜ਼ੁਰਗ ਮਾਤਾਵਾਂ ਨੇ। ਉੱਧਰ ਵੀ ਤੁਸੀਂ ਦੇਖੋ ਜਲਦੀ ਸੇਵਾ ਚੱਲ ਰਹੀ ਹੈ ਤੇ ਉੱਧਰ ਵੀ ਗੱਲਬਾਤ ਕਰਾਂਗੇ ਮਾਤਾ ਜੀ ਹੋਣਾ ਨਾਲ। ਸੋ ਬਿਲਕੁਲ ਇੱਥੇ ਮਾਤਾ ਜੀ, ਮਾਤਾ ਜੀ ਅੱਜ ਬੜੀ ਵੱਡੀ ਸੇਵਾ ਚੱਲ ਰਹੀ ਹੈ, ਦਿਹਾੜਾ ਬਹੁਤ ਵੱਡਾ ਹੈ, ਪਰਵ ਬਹੁਤ ਵੱਡਾ, ਕਿੰਨੇ ਸਾਲ ਹੋ ਗਏ ਇੱਥੇ ਆਉਂਦੇ ਆ?
ਤੀਹ ਸਾਲ ਗਏ ਜੀ, ਤੀਹ ਸਾਲ।
ਕਿੰਨੇ? ਤੇ ਕੀ ਕੁਝ ਮਹਿਸੂਸ ਕੀਤਾ, ਕੀ ਕੁਝ ਦੇਖਿਆ ਬਾਬਾ ਜੀ ਦੇ ਦਰ ਤੇ?
ਬਾਹਰ ਕੁਛ ਬੜਾ ਕੁਛ ਵੇਖਿਆ, ਬੜਾ ਕੁਛ ਪਾਇਆ।
ਹੂੰ ਸਭ ਕੁਝ ਮਿਲਿਆ ਬਾਬਾ ਜੀ ਦੇ ਦਰ ਤੋਂ।
ਸਭ ਕੁਛ ਦਿੱਤਾ ਬਾਬੇ ਨੇ ਦੇਣਾ, ਹੋਰ ਆਪਾਂ ਕੀ ਲੈਣਾ?
ਹੂੰ ਆਏ ਹੂੰ
ਸੇਵਾ।
ਮਾਤਾ ਜੀ ਆਏ ਕਿੱਥੋਂ ਵੈਸੇ, ਕਿੱਥੋਂ ਆਏ ਹੋ?
ਹਾਂਜੀ, ਇੱਥੋਂ ਆ। ਹਾਂਜੀ।
ਤੇ ਜਦੋਂ ਇੱਥੇ ਦਰ ਤੇ ਮਾਤਾ ਜੀ ਆ ਕੇ ਸੰਗਤ ਇੰਨੀ ਦੇਖਦੇ ਹੋ, ਕਿਉਂਕਿ ਅੱਜ ਕੱਲ੍ਹ ਤੇ ਬਜ਼ੁਰਗ ਕਹਿੰਦੇ ਸਾਡੇ ਗੋਡੇ ਨਹੀਂ ਚੱਲਦੇ, ਸਾਡੇ ਹੱਥ ਨਹੀਂ ਚੱਲਦੇ, ਤੇ ਜਿਹੜੀਆਂ ਜਵਾਨ ਨੂੰਹਾਂ ਨੇ ਉਹ ਕਹਿੰਦੀਆਂ ਸਾਡੇ ਕੋਲ ਕੰਮ ਕਰਦੇ ਨਹੀਂ ਮੁੱਕਦੇ, ਤੇ ਇੱਥੇ ਇੰਨੀ ਇੰਨੀ ਉਮਰ ਦੀਆਂ ਮਾਤਾਵਾਂ ਲੱਗੀਆਂ ਨੇ ਤੇ ਇੱਥੇ ਨਹੀਂ ਇਹਨਾਂ ਦੇ ਨਹੀਂ ਗੋਡੇ ਦੁਖਦੇ?
ਨਹੀਂ ਜੀ, ਗੋਡੇ ਨਹੀਂ ਦੁਖਦੇ, ਮਹਾਰਾਜ ਦੀ ਕਿਰਪਾ ਹੈ।
ਹੂੰ
ये महाराज महाराज अपने वाले तो कुछ नहीं होना, तो ये महाराज अपने वाले तो सब कुछ होना।
ਹੂੰ ਹੂੰ
ਸੇਵਾ ਕਰੋ, ਫਲ ਲਓ, ਨਾ ਕਰਾਂਗੇ ਤਾਂ ਕੁਛ ਨਹੀਂ ਮਿਲਣਾ।
ਹੂੰ ਖਾਲਸਾ ਜੀ, ਅੱਜ ਕੱਲ੍ਹ ਤੇ ਜਵਾਨ ਨੂੰ ਹੀ ਕਹਿ ਦਿੰਦੀਆਂ ਸਾਡੇ ਸਰੀਰ ਨਹੀਂ ਚੱਲਦੇ, ਸਾਡੇ ਗੋਡੇ ਨਹੀਂ ਚੱਲਦੇ, ਸਾਡੇ ਹੱਥ ਨਹੀਂ ਚੱਲਦੇ। ਇਹ ਮੇਰੇ ਹਿਸਾਬ ਨਾਲ ਕੋਈ ਸੱਠ ਦਾ, ਕੋਈ ਸੱਤਰ ਦਾ, ਕੋਈ ਅੱਸੀ ਦਾ, ਇਹ ਸੇਵਾ ਨਿਭਾਉਂਦੇ ਆ। ਇਹਨਾਂ ਦੇ ਨਾ ਕਹਿੰਦੇ ਸਾਡੇ ਗੋਡੇ ਦੁਖਦੇ, ਨਾ ਸਾਡੀਆਂ ਬਾਹਾਂ ਦੁਖਦੀਆਂ, ਤੇ ਉਹ ਕਿੱਦਾਂ ਵਾਹਿਗੁਰੂ ਜਪਦੀਆਂ ਨਾਲ ਨਾਲ ਸੇਵਾ ਨਿਭਾਈ ਜਾ ਰਹੀਆਂ ਨੇ।
ਸਤਿਗੁਰੂ ਜੀ ਆਹੋ ਜੀ, ਜੇ ਵਾਹਿਗੁਰੂ ਸਿਮਰਨ ਕਰਾਂਗੇ, ਗੁਰੂ ਘਰ ਆਵਾਂਗੇ ਤੇ ਆਪੇ ਹੀ ਸਰੀਰ ਤੰਦਰੁਸਤ ਰਹਿਣਾ।
ਹੂੰ ਹੂੰ
ਜੇ ਰੱਬ ਨੂੰ ਗੁਰੂ ਸਿੰਘ ਬਣ ਗਏ ਤੇ ਪਰਮੇਸ਼ਰ ਦੇ ਭੁੱਲਿਆ ਜਾਪਣ ਸਭੇ ਰੋਗ।
ਹੂੰ
ਹਾਂਜੀ, ਪਰਮਾਤਮਾ ਨੂੰ ਭੁੱਲ ਜਾਂਗੇ ਤੇ ਸਾਰੇ ਰੋਗ ਆਪਾਂ ਨੂੰ ਚੰਬੜ ਜਾਣੇ। ਹਾਂਜੀ, ਤੇ ਨਾਮ ਦੇ ਵਿੱਚ ਸੁੱਖ ਵਾ, ਗੁਰੂ ਘਰ ਸੁੱਖ ਵਸਿਆ, ਬਾਹਰ ਸੁੱਖ ਪਾਇਆ, ਕਹੋ ਨਾਨਕ ਗੁਰਮੰਤਰ ਦ੍ਰਿੜਾਇਆ।
ਹੂੰ ਹੂੰ
ਜਿਹਨੇ ਵਾਹਿਗੁਰੂ ਸਿਮਰਨ ਕੀਤਾ, ਗੁਰਮੰਤਰ ਵਾਹਿਗੁਰੂ ਸਿਮਰਨ ਜਿਹਨੇ ਕੀਤਾ ਵਾ, ਉਹਨੇ ਘਰ ਵਿੱਚ ਵੀ ਸੁੱਖ ਵਾ, ਸਰੀਰ ਰੂਪੀ ਘਰ ਵਿੱਚ, ਬਾਹਰ ਵੀ ਸੁੱਖ ਵੀ ਗੁਰੂ ਸਾਹਿਬ ਦਿੰਦਾ ਪਰਮਾਤਮਾ ਵਾਹਿਗੁਰੂ ਖੁਸ਼ੀਆਂ ਦਿੰਦਾ।
ਵੱਖਰਾ ਸਕੂਨ ਹੈ ਇਸ ਦਰ ਤੇ, ਕਿਉਂਕਿ ਇਹ ਤੇ ਨਗਰੀ ਉਹ ਹੈ ਜਿਹੜੀ ਬਾਬਾ ਜੀ ਨੇ ਵਸਾਈ ਹੈ। ਇਸ ਜਗ੍ਹਾ ਨੂੰ ਬਾਬਾ ਜੀ ਨੇ ਆਪ ਮੁੱਲ ਖਰੀਦ ਕੇ ਵਸਾਇਆ ਸੀਗਾ। ਤੇ ਅੱਜ ਦੇਖੋ ਮੇਲੇ ਕਿੱਦਾਂ ਲੱਗੇ ਹੈ। ਲੰਗਰ ਮੈਂ ਦੇਖ ਰਿਹਾ ਸੀਗਾ ਹਾਲ ਦੇ ਵਿੱਚ ਹਜ਼ਾਰਾਂ ਦੀ ਗਿਣਤੀ 'ਚ ਸੰਗਤ ਆ ਰਹੀ ਹੈ, ਜਲ ਦੀ ਸੇਵਾ ਚੱਲ ਰਹੀ ਹੈ, ਅੰਦਰ ਸੰਗਤ ਬੈਠੀ ਹੈ, ਤੇ ਕਿੱਦਾਂ ਇੱਥੇ ਰੌਣਕਾਂ ਲੱਗੀਆਂ। ਜਿੱਥੇ ਬਾਬਾ ਜੀ ਨੇ ਚਰਨ ਪਾਏ ਨੇ ਅੱਜ ਉੱਥੇ ਕਿੱਦਾਂ ਲਹਿਰਾਂ ਬਹਿਰਾਂ ਨੇ।
ਧੰਨ ਧੰਨ ਗੁਰੂ ਅਰਜਨ ਸਾਹਿਬ ਜੀ ਸਮ- ਸਮਾਨ ਸ਼ਕਤੀ ਗੁਰੂ ਵਾਹਿਗੁਰੂ ਅਕਾਲ ਪੁਰਖ ਦੀ ਜੋਤ ਗੁਰੂ ਅਰਜਨ ਸਾਹਿਬ ਤੱਤੀਆਂ ਲਾਵਾਂ ਤੇ ਥੋੜ੍ਹਾ ਬੈਠੇ ਸੀ।
ਹੂੰ
ਧੰਨ ਧੰਨ ਗੁਰੂ ਅਰਜਨ ਸਾਹਿਬ ਗੁਰੂ ਜੀ ਇੱਕ ਰੱਬ ਦਾ ਰੂਪ ਹੀ ਤਾਂ ਹੀ ਬਹਿ ਗਏ, ਨਹੀਂ ਤਾਂ ਅੱਜ ਕੇ ਸ੍ਰੀ ਗੁਰੂ ਅੱਜ ਵੀ ਹੈਗੇ ਆ ਨਾ, ਅੱਜ ਦੇ ਬੈਠ ਕੇ ਦਿਖਾਉਣ ਗੁਰੂ ਸ੍ਰੀ ਗੁਰੂ।
ਹੂੰ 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 ਇਹ ਤਸਵੀਰ ਪਹਿਲਾਂ ਬਾਬਾ ਜੀ ਕਿੱਡਾ ਵੱਡਾ ਭਾਵ ਹੈ।
ਹਾਂਜੀ
ਆ ਬਾਬਾ ਜੀ ਤੱਤੀ ਤਵੀ ਤੇ ਬਹਿ ਗਏ ਤੇ ਸੰਗਤਾਂ ਨੂੰ ਛਾਵਾਂ ਦੇ ਵਿੱਚ ਅੱਜ ਜਲ ਛਕਾਇਆ ਜਾ ਰਿਹਾ ਹੈ।
ਬੜੀਆਂ ਤਗੜੀਆਂ ਬੜੀਆਂ ਬਖਸ਼ਾਂ ਹੈ। ਧੰਨ ਧੰਨ ਗੁਰੂ ਅਰਜਨ ਸਾਹਿਬ ਜੀ ਦਾ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਦਾ ਧੰਨਵਾਦ। ਧੰਨ ਧੰਨ ਗੁਰੂ ਅਰਜਨ ਸਾਹਿਬ ਜੀ ਦਾ। ਇੰਨੀਆਂ ਬਖਸ਼ਾਂ ਕੀਤੀਆਂ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਗੁਰੂ ਅਰਜਨ ਸਾਹਿਬ ਜੀ ਨੇ ਬੜੀਆਂ ਬਖਸ਼ਾਂ ਕੀਤੀਆਂ, ਆਪਾਂ ਨੂੰ ਖੁਸ਼ੀਆਂ ਬਖਸ਼ੀਆਂ, ਤੱਤੀ ਲੋਅ ਤੇ ਬੈਠ ਕੇ ਆਪਾਂ ਨੂੰ ਜੀਵਨ ਦਿੱਤਾ ਵਾ ਧੰਨ ਧੰਨ ਗੁਰੂ ਅਰਜਨ ਸਾਹਿਬ ਜੀ ਨੇ।
ਹੂੰ ਹੂੰ ਹੁਣ ਤਾਂ ਛਬੀਲਾਂ ਵੀ ਚੱਲਣੀਆਂ, ਥੋੜੀ ਦੇਰ ਨੂੰ ਛਬੀਲਾਂ ਸ਼ੁਰੂ ਹੋ ਜਾਣੀਆਂ ਬਾਬਾ ਜੀ ਦੇ ਨਾਂ ਦੀਆਂ।
ਬੜੀ
ਆਪ ਤੱਤੀ ਤਵੀ ਤੇ ਸ਼ਹਾਦਤ ਦੇਤੀ ਤੇ ਸੰਗਤਾਂ ਨੂੰ ਠੰਡ ਵਰਸਾ ਰਹੇ ਆ।
ਹਾਂਜੀ ਹਾਂਜੀ ਵਰਤਾ ਰਹੇ ਜੀ। ਆ ਬਸ ਇਹ ਚੱਲਦੀਆਂ ਰਹਿਣੀਆਂ ਮਹੀਨਾ ਡੇਢ ਦੋ ਦੋ ਦੇ ਮਹੀਨੇ ਚੱਲਦੀਆਂ ਰਹਿੰਦੀਆਂ ਸਪੀਡਾਂ ਕਿ ਗੁਰੂ ਅਰਜਨ ਸਾਹਿਬ ਦੇ ਨਾਂ ਤੇ।
ਹੂੰ
ਹਾਂਜੀ ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਧੰਨਵਾਦ ਬਾਬਾ ਜੀ ਬਹੁਤ। ਸੋ ਬਿਲਕੁਲ ਬੜੀ ਵੱਡੀ ਗਿਣਤੀ ਵਿੱਚ ਸੰਗਤ ਪਹੁੰਚੀ ਹੈ, ਕਿਤੇ ਨਾ ਕਿਤੇ ਨੌਜਵਾਨ ਬਹੁਤ ਵੱਡੀ ਗਿਣਤੀ ਵਿੱਚ ਨੇ, ਬਜ਼ੁਰਗ ਮਾਤਾਵਾਂ ਨੇ। ਸੋ ਅੱਜ ਜਿਹੜੀ ਇੱਥੇ ਸੇਵਾ ਤੁਸੀਂ ਦੇਖੋ ਕਿਸ ਤਰੀਕੇ ਨਾਲ ਨਿਭਾਈ ਜਾ ਰਹੀ ਹੈ। ਬਾਬਾ ਜੀ, ਅੱਜ ਬੜਾ ਵੱਡਾ ਦਿਹਾੜਾ ਹੈ, ਚਾਰ ਸੌ ਬਾਹਠਵਾਂ ਪ੍ਰਕਾਸ਼ ਪੁਰਬ ਮਨਾਇਆ ਜਾ ਰਿਹਾ ਹੈ। ਬਜ਼ੁਰਗ ਮਾਤਾਵਾਂ ਨੇ, ਨੌਜਵਾਨ ਲੱਗੇ ਨੇ, ਛੋਟੇ ਛੋਟੇ ਬੱਚੇ ਸੇਵਾ ਨਿਭਾਉਣ ਲੱਗੇ ਨੇ। ਅਹ ਕਿੱਦਾਂ ਦਾ ਮਹਿਸੂਸ ਹੁੰਦਾ ਜਦੋਂ ਦਰ ਤੇ ਆ ਕੇ ਇੰਨੇ ਨਜ਼ਾਰੇ ਦੇਖਦੇ ਹੋ?
ਬਹੁਤ ਵਧੀਆ ਮਹਿਸੂਸ ਹੋ ਰਿਹਾ।
ਹੂੰ
ਸ੍ਰੀ ਗੁਰੂ ਅਰਜਨ ਦੇਵ ਜੀ ਦਾ ਪੁਰਬ ਦਿਹਾੜਾ, ਪ੍ਰਕਾਸ਼ ਦਿਹਾੜੇ ਮਨਾਇਆ ਜਾ ਰਿਹਾ।
ਹੂੰ ਖਾਲਸਾ ਜੀ, ਕਿੱਥੋਂ ਆਏ ਹੋ ਵੈਸੇ?
ਅਸੀਂ ਗੁਰਦੁਆਰਾ ਬਾਬਾ ਵੀਰ ਸਿੰਘ ਜੀ ਰਤੋਕੇ ਤੋਂ ਆਏ ਜੀ।
ਹੂੰ ਤੇ ਕਿੰਨੀ ਕੁ ਵਾਰੀ ਇੱਥੇ ਆ ਚੁੱਕੇ ਹੋ, ਕਿੰਨੇ ਸਾਲ ਹੋ ਗਏ ਇੱਥੇ ਦਰਸ਼ਨ ਕਰਦੇ ਆ?
ਹਾਂਜੀ। ਇੱਥੇ ਅਸੀਂ ਤਾਂ ਹਰ ਮੱਸੇ ਵੀ ਆ ਸਕਦੇ ਦਰਸ਼ਨ ਕਰਨ ਸ੍ਰੀ ਗੁਰੂ ਅਰਜਨ।
ਹੂੰ ਕੋਈ ਮਨ ਦੇ ਵਿੱਚ ਕੋਈ ਅਜਿਹੀ ਚਾਹ ਹੋਵੇ, ਕੋਈ ਮੁਰਾਦ ਹੋਵੇ ਜਿਹੜੀ ਕਹੀ ਹੋਵੇ ਬਾਬਾ ਜੀ ਇਹ ਪੂਰੀ ਕਰ ਦਿਓ, ਤੇ
ਕਰਦੇ ਮੁਰਾਦਾਂ ਪੂਰੀਆਂ ਕਰਦੇ ਆ ਸ੍ਰੀ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਮਹਾਰਾਜ, ਮੁਰਾਦਾਂ ਬਹੁਤ ਪੂਰੀਆਂ ਕਰਦੇ ਆ।
ਹੂੰ
ਸੰਗਤ ਬਹੁਤ
ਕੰਮ ਕੋਈ ਅਜਿਹਾ ਹੋਵੇ ਜਿਹੜਾ ਅੜਿਆ ਹੋਵੇ, ਇੱਥੋਂ ਕਢਾਇਆ ਹੋਵੇ ਬਾਬਾ ਜੀ ਦਾ ਤੋਂ, ਸਾਰੇ ਕੰਮ ਹੁੰਦੇ ਆ।
ਉਹ ਕੱਢ ਦਿੰਦਾ ਬਾਬਾ ਜੀ, ਸਾਰੇ ਕੰਮ ਹੁੰਦੇ ਆ ਜੀ।
ਦਾਸ ਭਾਈ ਸਤਪਾਲ ਸਿੰਘ, ਹੈੱਡ ਗ੍ਰੰਥੀ ਸ੍ਰੀ ਦਰਬਾਰ ਸਾਹਿਬ ਤਰਨਤਾਰਨ ਸਾਹਿਬ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਸਤਿਗੁਰੂ ਜੀ ਦੀ ਅਪਾਰ ਰਹਿਮਤ ਕਿਰਪਾ ਬਖਸ਼ਿਸ਼ ਹੋਈ ਹੈ, ਜੋ ਕਿ ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਮੁਜੱਸਮੇ ਅਤੇ ਤਰਨਤਾਰਨ ਸਾਹਿਬ ਜੀ ਦੀ ਪਵਿੱਤਰ ਧਰਤੀ ਦੇ ਬਾਨੀ ਧੰਨ ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਮਹਾਰਾਜ, ਤਿੰਨਾਂ ਦਾ ਚਾਰ ਸੌ ਬਾਹਠਵਾਂ ਪ੍ਰਕਾਸ਼ ਦਿਹਾੜਾ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਬੜੀ ਚੜ੍ਹਦੀ ਕਲਾ ਦੇ ਨਾਲ ਮਨਾ ਰਹੀਆਂ ਨੇ। ਧੰਨ ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਮਹਾਰਾਜ, ਜਿਨ੍ਹਾਂ ਦਾ ਪ੍ਰਕਾਸ਼ ਸਤਿਕਾਰਯੋਗ ਮਾਤਾ ਭਾਨੀ ਜੀ ਤਿੰਨਾਂ ਦੀ ਪਾਕ ਕੁੱਖ ਤੋਂ ਅਤੇ ਸੋਢੀ ਸੁਲਤਾਨ ਪਿਤਾ ਧੰਨ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਗ੍ਰਹਿ ਵਿਖੇ ਨਗਰ ਗੋਇੰਦਵਾਲ ਸਾਹਿਬ ਦੇ ਵਿੱਚ ਹੋਇਆ। ਉਸ ਤੋਂ ਉਪਰੰਤ ਗੁਰੂ ਸਾਹਿਬ ਜੀ ਦੀ ਮਹਾਨ ਕਿਰਪਾ ਰਹਿਮਤ ਹੋਈ। ਗੁਰੂ ਅਮਰਦਾਸ ਸੱਚੇ ਪਾਤਸ਼ਾਹ ਨਾਨਾ ਗੁਰੂ ਜੀ ਨੇ, ਉਹਨਾਂ ਨੇ ਛੋਟੇ ਹੁੰਦਿਆਂ ਬਚਪਨ ਦੇ ਵਿੱਚ ਇੱਕ ਬਚਨ ਕਿਹਾ ਸੀ, ਦੋਹਿਤਾ ਬਾਣੀ ਕਾ ਬੋਹਿਤਾ। ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਨੇ ਜਦੋਂ ਪੰਜਵੀਂ ਗੁਰਤਾ ਗੱਦੀ ਪ੍ਰਾਪਤ ਕੀਤੀ, ਉਦੋਂ ਇਹਨਾਂ ਬਚਨਾਂ ਨੂੰ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਬਿਲਕੁਲ ਪ੍ਰਗਟ ਕੀਤਾ। ਅੰਮ੍ਰਿਤਸਰ ਸਾਹਿਬ ਜੀ ਦੀ ਪਵਿੱਤਰ ਧਰਤੀ ਤੇ ਇਹ ਜਿਹੜੀ ਪਾਵਨ ਬਾਣੀ ਹੈ ਉਹ ਗ੍ਰੰਥ ਸਾਹਿਬ ਤਿਆਰ ਕਰਕੇ ਤੇ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਨੂੰ ਬਾਣੀ ਦੇ ਨਾਲ ਜੋੜਿਆ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਪਹਿਲਾ ਪ੍ਰਕਾਸ਼ ਕੀਤਾ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ। ਆਪਣੇ ਜੀਵਨ ਕਾਲ ਦੇ ਸਮੇਂ ਦੇ ਅੰਦਰ ਪਹਿਲਾਂ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨੇ ਰਹਿੰਦੀ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਜਿਹੜੀ ਸਰੋਵਰ ਦੀ ਸੇਵਾ ਸੀ ਉਹਨੂੰ ਸੰਪੂਰਨ ਕੀਤਾ। ਉਹਦੇ ਤੋਂ ਬਾਅਦ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਪਵਿੱਤਰ ਇਮਾਰਤ ਸਾਈਂ ਮੀਆਂ ਮੀਰ ਦੇ ਕੋਲੋਂ ਨੀਂਹ ਪੱਥਰ ਰਖਾ ਕਰਕੇ ਤੇ ਪ੍ਰਗਟ ਕੀਤੀ। ਇਸ ਤੋਂ ਇਲਾਵਾ ਅੰਮ੍ਰਿਤਸਰ ਦੇ ਵਿੱਚ ਬੇਅੰਤ ਸੰਸਾਰ ਦਾ ਭਲਾ ਕੀਤਾ। ਉਹਦੇ ਤੋਂ ਉਪਰੰਤ ਜਿਹੜੀ ਧਰਤੀ ਤੇ ਅੱਜ ਆਪਾਂ ਜਿਨ੍ਹਾਂ ਸਥਾਨਾਂ ਤੇ ਖੜੇ ਹਾਂ, ਜਿਨ੍ਹਾਂ ਸਥਾਨਾਂ ਤੇ ਗੁਰੂ ਅਰਜਨ ਦੇਵ ਜੀ ਦਾ ਪ੍ਰਕਾਸ਼ ਦਿਹਾੜਾ ਬੜੀ ਚੜ੍ਹਦੀ ਕਲਾ ਦੇ ਨਾਲ ਮਨਾਇਆ ਜਾ ਰਿਹਾ ਏ, ਤਰਨ ਤਾਰਨ ਸਾਹਿਬ ਜੀ ਦੀ ਪਵਿੱਤਰ ਧਰਤੀ ਨੂੰ ਇਹਦੀ ਮੋੜੀ ਗੱਡੀ ਪਹਿਲਾਂ ਸਰੋਵਰ ਦੀ ਖੁਦਵਾਈ ਕੀਤੀ। ਇਹ ਸਰੋਵਰ ਜਿਹੜਾ ਸਾਰੇ ਸੰਸਾਰ ਦੇ ਨਾਲੋਂ ਵੱਡਾ ਸਰੋਵਰ ਹੈ। ਤਰਨ ਤਾਰਨ ਸਾਹਿਬ ਜਿੱਡਾ ਕੋਈ ਦੁਨੀਆ ਦੇ ਵਿੱਚ ਏਡਾ ਵੱਡਾ ਸਰੋਵਰ ਨਹੀਂ ਜਿੰਨਾ ਵੱਡਾ ਗੁਰੂ ਅਰਜਨ ਦੇਵ ਜੀ ਨੇ ਇਹ ਪਾਵਨ ਸਰੋਵਰ ਪ੍ਰਗਟ ਕੀਤਾ। ਇਹਦੇ ਚੜ੍ਹਦੇ ਵਾਲੇ ਪਾਸੇ ਸਰੋਵਰ ਦੇ ਕੰਢੇ ਤੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੀ ਪਵਿੱਤਰ ਇਮਾਰਤ ਨੂੰ ਪ੍ਰਗਟ ਕੀਤਾ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ।
ਇੱਥੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਤਰਨਤਾਰਨ ਸਾਹਿਬ ਦੇ ਵਿੱਚ ਬੇਅੰਤ ਬਖਸ਼ਿਸ਼ਾਂ ਕੀਤੀਆਂ। ਚੌਦੇ ਤੇ ਮੱਸਿਆ ਦੇ ਦਿਹਾੜੇ ਤੇ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਹਾਜ਼ਰ ਹੁੰਦੀਆਂ ਨੇ, ਦਰਸ਼ਨ ਇਸ਼ਨਾਨ ਕਰਦੀਆਂ ਨੇ ਤੇ ਆਪਣੇ ਤਨ ਮਨ ਦੇ ਰੋਗ ਜਿਹੜੇ ਨੇ ਉਹ ਸੰਗਤਾਂ ਨਾਸ ਕਰਦੀਆਂ ਨੇ। ਉਸ ਮਹਾਨ ਸਤਿਗੁਰੂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਤਰਨਤਾਰਨ ਸਾਹਿਬ ਜੀ ਦੀਆਂ ਸੰਗਤਾਂ, ਇਲਾਕੇ ਦੀਆਂ ਸੰਗਤਾਂ, ਦੇਸ਼ ਵਿਦੇਸ਼ ਦੀਆਂ ਸੰਗਤਾਂ ਅਤੇ ਸ਼ਹਿਰ ਦੀਆਂ, ਇਲਾਕੇ ਦੀਆਂ ਸਭਾ ਸੁਸਾਇਟੀਆਂ, ਜਥੇਬੰਦੀਆਂ ਜਿਹੜੀਆਂ ਨੇ ਬੜੀ ਚੜ੍ਹਦੀ ਕਲਾ ਦੇ ਨਾਲ ਮਨਾ ਰਹੀਆਂ ਨੇ। ਅੱਜ ਸਵੇਰ ਤੋਂ ਹੀ ਦੀਵਾਨ ਜਿਹੜੇ ਨੇ ਉਹ ਪ੍ਰਾਰੰਭ ਹੋਏ ਨੇ, ਜਿਨ੍ਹਾਂ ਦੀ ਸਮਾਪਤੀ ਰਾਤ ਤਕਰੀਬਨ ਕੋਈ ਬਾਰਾਂ ਵਜੇ ਦੇ ਕਰੀਬ ਸਮਾਪਤੀ ਇਹਨਾਂ ਦੀਵਾਨਾਂ ਦੀ ਹੋਵੇਗੀ। ਇਸ ਕਰਕੇ ਪਿਛਲੇ ਲਗਾਤਾਰ ਤਕਰੀਬਨ ਦਸਾਂ ਦਿਨਾਂ ਤੋਂ ਇਹ ਗੁਰਮਤਿ ਸਮਾਗਮ ਚੱਲਦੇ ਆ ਰਹੇ ਨੇ। ਇਹਨਾਂ ਗੁਰਮਤਿ ਸਮਾਗਮਾਂ ਅੰਦਰ ਪ੍ਰਕਾਸ਼ ਦਿਹਾੜੇ ਦੇ ਸਬੰਧ ਦੇ ਅੰਦਰ ਜਿੰਨੀਆਂ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਤਰਨਤਾਰਨ ਸਾਹਿਬ ਵਿਖੇ ਨਤਮਸਤਕ ਹੋ ਰਹੀਆਂ ਨੇ, ਸਾਰੀਆਂ ਸੰਗਤਾਂ ਨੂੰ ਸੱਚਖੰਡ ਸ੍ਰੀ ਦਰਬਾਰ ਸਾਹਿਬ ਤਰਨਤਾਰਨ ਸਾਹਿਬ ਦੇ ਸਮੁੱਚੇ ਪ੍ਰਬੰਧ ਵੱਲੋਂ ਜੀ ਆਇਆਂ, ਬਹੁਤ ਬਹੁਤ ਧੰਨਵਾਦ ਅਤੇ ਸਾਰੀਆਂ ਸੰਗਤਾਂ ਨੂੰ ਸਮੁੱਚੇ ਪ੍ਰਬੰਧ ਵੱਲੋਂ ਲੱਖ ਲੱਖ ਵਧਾਈਆਂ ਹੋਣ। ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ ਅਤੇ ਗੁਰੂ ਘਰ ਦੀ ਸੇਵਾ ਕਰਕੇ ਆਪਣਾ ਜੀਵਨ ਜਿਹੜਾ ਹੈ ਉਹ ਸਫਲਾ ਕਰੋ। ਇਹ ਸਮੁੱਚੇ ਪ੍ਰਬੰਧ ਵੱਲੋਂ ਸੰਗਤਾਂ ਦੇ ਚਰਨਾਂ ਦੇ ਵਿੱਚ ਦੋਵੇਂ ਹੱਥ ਜੋੜ ਕਰਕੇ ਬੇਨਤੀਆਂ। ਸਾਰੀਆਂ ਸੰਗਤਾਂ ਨੂੰ ਚਾਰ ਸੌ ਬਾਹਠਵੇਂ ਪ੍ਰਕਾਸ਼ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਮੂਹ ਸੰਗਤਾਂ ਜੋ ਹਨ, ਬੜੇ ਹੀ ਸ਼ਰਧਾ ਭਾਵਨਾ ਔਰ ਉਤਸ਼ਾਹ ਦੇ ਨਾਲ ਇਹਨਾਂ ਸਮਾਗਮਾਂ ਵਿੱਚ ਹਿੱਸਾ ਲੈ ਕੇ ਆਪਣੇ ਜਨਮ ਦੀਆਂ ਸਫਲ ਜਿਹੜੇ ਘੜੀਆਂ ਹਨ, ਉਹਨੂੰ ਸਫਲ ਕਰ ਰਹੀਆਂ ਹਨ। ਅਸੀਂ ਅਰਦਾਸ ਪ੍ਰਾਰਥਨਾ ਬੇਨਤੀ ਕਰਦੇ ਹਾਂ ਸੱਚੇ ਪਾਤਸ਼ਾਹ ਅੱਗੇ ਕਿ ਪਰਮਾਤਮਾ ਸਰਬੱਤ ਦਾ ਭਲਾ ਕਰੇ, ਸਭਨਾਂ ਦੇ ਪਰਿਵਾਰਾਂ ਵਿੱਚ ਸੱਚੇ ਪਾਤਸ਼ਾਹ ਖੁਸ਼ੀਆਂ ਲਿਆਵੇ, ਖੁਸ਼ਹਾਲੀ ਲਿਆਵੇ। ਮੈਂ ਨੌਜਵਾਨ ਵੀਰਾਂ ਨੂੰ ਔਰ ਆਪਣੇ ਛੋਟੇ ਬੱਚਿਆਂ ਨੂੰ ਅਪੀਲ ਕਰਨਾ ਚਾਹੁੰਦਾ ਹਾਂ ਕਿ ਆਓ ਗੁਰੂ ਸਾਹਿਬ ਦੇ ਦੱਸੇ ਮਾਰਗ ਤੇ ਚੱਲਦੇ ਆਇਆਂ ਆਪਣੇ ਜਨਮ ਨੂੰ ਸਫਲਾ ਕਰ ਸਕੀਏ, ਪਤਿਤ ਪੁਣੇ ਦੂਰ ਹੋ ਕੇ, ਨਸ਼ਿਆਂ ਦੇ ਕੋਹੜ ਤੋਂ ਦੂਰ ਹੋ ਕੇ, ਆਪਣਾ ਸੱਚੀ ਸੁੱਚੀ ਜੋ ਕਿਰਤ ਹੈ ਉਹ ਕਰਕੇ ਔਰ ਆਪਣੇ ਮਾਤਾ ਪਿਤਾ ਦੇ ਜੋ ਨਾਲ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਮਿਲਾ ਕੇ ਆਪਣੀ ਮਿਹਨਤ ਕਰਦੇ ਹੋਏ ਆਪਣਾ ਜੀਵਨ ਬਸਰ ਗੁਜ਼ਾਰੀਏ, ਤਾਂ ਕਿ ਅਸੀਂ ਆਉਣ ਵਾਲੀ ਪੀੜ੍ਹੀ ਨੂੰ ਅੱਗੇ ਚੰਗੀ ਸੇਧ ਦੇ ਸਕੀਏ ਦੇ ਸਕੀਏ ਔਰ ਗੁਰੂ ਸਾਹਿਬ ਦੇ ਲੜ ਲਾ ਸਕੀਏ। ਇਤਨੀਆਂ ਬੇਨਤੀਆਂ ਕਰਦੇ ਹੋਇਆਂ ਖਿਮਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।